ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਝੋਟੀ, ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਕੱਟੀ, ਤੇ ਇੱਕ ਆ ਗਈ ਤਾਜੀ ਸੂਈ ਵੈੜ, ਬੱਚਾ ਵੀ ਉਹਦੇ ਮਗਰ ਕਰਮ ਵਾਲੀ ਦੇ ਬਾਈ ਬੱਸੀ ਆ ਗਈ, ਤੇ ਦੋ ਆ ਗਈਆਂ ਬਾਈ ਕੋਲੇ ਬਾਈ ਔਸਰ ਬੱਸੀਆਂ ਟੌਪ ਕੁਆਲਿਟੀ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਬਾਈ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਪੂਰੇ ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਦੀਪੂ ਆ ਗਿਆ ਵੀਰੇ, ਪਿੰਡ ਅਲਕੜਾ ਹੈਗਾ, ਨੇੜੇ ਪਿੰਡ ਭਦੌੜ ਆ ਗਿਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਹਿਸੀਲ ਆਪਾਂ ਨੂੰ ਤਪਾ ਆ ਗਈ।
ਹੂੰ ਠੀਕ ਹੈ ਵੀਰੇ।
ਨੇੜੇ ਪਿੰਡ ਭਦੌੜ ਵੀ, ਜੰਗੀਆਣਾ ਵੀ, ਸਲਾਦਪੁਰਾ ਵੀ ਆਪਾਂ ਨੂੰ ਨੇੜੇ ਹੀ ਹੈ ਇਹ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ ਵੀਰੇ, ਕਨੈਕਟ ਨੰਬਰ ਹੈਗਾ ਵੀਰੇ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਤੇ ਬਾਈ ਦੀਪੂ, ਰੇਟ ਕਿਵੇਂ ਦੇ ਹੋਣਗੇ ਫਿਰ?
ਰੇਟ ਜਮਾ ਜਾਇਜ਼ ਕਰਨਾ, ਕਰਨੇ ਫੋਨ ਤੇ ਆ, ਬਸ ਦੇਣ ਲੈਣ ਵਾਲੀ ਰੇਟ ਕਰਨੇ ਆਪਾਂ।
ਹੂੰ ਠੀਕ ਹੈ ਬਾਈ, ਲੈਣ ਦੇਣ ਵਾਲੇ ਬਾਈ ਕਹਿੰਦਾ ਬਸ ਰੇਟ ਕਰਨੇ ਆ ਬਾਈ।
ਹਾਂਜੀ
ਤੇ ਪਹਿਲੇ ਨੰਬਰ ਵਾਲੀ ਝੋਟੀ ਤੇ ਸ਼ੁਰੂ ਕਰ ਦਈਏ ਬਾਈ।
ਹਾਂਜੀ ਵੀਰੇ, ਪਹਿਲਾ ਸੂਆ ਸੂਈ ਆ ਡਾਕਟਰ, ਹਜੇ ਸਮਝ ਲੈ ਵੀ ਅੱਧਾ ਘੰਟਾ ਹੋਇਆ ਨਹੀਂਗਾ ਸੂਈ ਨੂੰ, ਹਜੇ ਤਾਂ ਬੱਚਾ ਵੀ ਉਵੇਂ ਲਿਬੜਿਆ ਜਿਹਾ ਪਿਆਗਾ, ਹਜੇ ਮੈਂ ਸੂਆ ਹੀ ਹਜੇ ਅੱਧੇ ਘੰਟੇ ਹੀ ਹੋਇਆ ਬਸ ਸੂਈ ਨੂੰ।
ਕਿਹੜਾ ਸੂਆ ਸੂਈ ਆ? ਹੂੰ ਠੀਕ ਹੈ ਬਾਈ, ਅੱਧਾ ਘੰਟਾ ਬਾਈ ਕਹਿੰਦਾ ਸੂਏ। ਹੂੰ ਕੱਟੀ ਬੜੀ ਚੰਗੀ ਹੈ ਯਾਰ, ਹਨਾ।
ਕੱਟੀ ਬਹੁਤ ਚੰਗੀ ਦਿੱਤੀ ਹੈਗੀ, ਹਜੇ ਕੱਟੀ ਉੱਠਣ ਨਹੀਂ ਲੱਗੀ, ਤੇ ਜੇ ਉਠਾ ਕੇ ਦਿਖਾਈਏ ਕੱਟੀ ਪੂਰੀ ਲੰਮੀ ਲੰਜੀ ਆ।
ਹੂੰ ਸਹੀ ਗੱਲ ਹੈ ਬਾਈ। ਮੈਂ ਕਹਣਾ ਲੰਮੀ ਲੰਮੀ ਬੈਠੀ ਹੋਈ ਦਿਸੀ ਜਾਂਦੀ ਆ ਹਨਾ, ਬਾਹਲੀ ਵੱਡੀ ਕੱਟੀ ਪਾਈ ਆ ਕਰਮ ਵਾਲੀ ਨੇ।
ਹਾਂ
ਬਾਕੀ ਆਪਦਾ ਵੀ ਕੱਦ ਕਹਿਣ ਦੀ ਲੋੜ ਹੀ ਨਹੀਂ ਕਿ ਨਹੀਂ ਬਾਈ, ਬਾਹਲੇ ਕੱਦ ਕਾਠ ਵਾਲੀ।
ਹਾਂ, ਬਾਕੀ ਮਾਂ ਬਹੁਤ ਜ਼ਿਆਦਾ ਚੰਗੀ ਆ ਬਾਈ ਯਾਰ,
ਹੂੰ ਸਹੀ ਗੱਲ ਆ ਬਾਈ, ਲੰਮੀ ਲੰਮੀ ਬਹੁਤ ਆ ਦੀਪੂ ਹਨਾ।
ਲੰਮੀ ਲੰਮੀ ਤਾਂ ਪੂਰੀ ਆ ਬਾਈ। ਲੈ ਕੱਟੀ ਤੇ ਨਿਗਾਹ ਮਰਵਾ ਦੇ ਇੱਕ ਵਾਰੀ।
ਹੂੰ ਸਹੀ ਗੱਲ, ਜਿੰਦ ਜਾਨ ਵਾਲੀ ਤੇ ਪੂਰੇ ਕੱਦ ਵਾਲੀ ਆ, ਸਮੀ ਭਲੀ ਆ ਕਰਮ ਵਾਲੀ।
ਮੈਂ ਇੱਧਰ ਫਿਰਦਾ ਦੀਂਦਾ ਨਹੀਂ ਯਾਰ, ਜੇ ਇੱਧਰ ਆਏ ਹੋ ਜਾਵਾਂ। ਲੈ
ਲੈ ਸਹੀ ਗੱਲ ਆ ਹਨਾ, ਜਮਾ ਨਹੀਂ ਦਿੰਦਾ ਬਾਈ, ਗੱਲ ਬਾਈ ਦੀ ਸਹੀ ਆ।
ਲੈ
ਬਾਕੀ ਥਣਾਂ ਦਾ ਗੈਪ ਆਪਾਂ ਚੈੱਕ ਕਰਾ ਦਈਏ ਮਾੜੀ ਰੋਕੀ ਬਾਈ।
ਲੈ,
ਲੈ ਥਣ ਦੇਖੋ ਬਾਈ, ਕੱਲਾ ਕੱਲਾ ਥਣ ਲੱਗਿਆ ਵਾ ਪੂਰੀ ਬਿੱਥੀ ਦੇ ਕਰਮ ਵਾਲੀ ਨੂੰ, ਲੇਵਾ ਆ ਗਿਆ ਲੈਟ।
ਜੈਲੀ ਜੂਲੀ ਬਥੇਰੀ ਆ, ਜਿੱਥੇ ਮਰਜ਼ੀ ਖੜਾ ਲਾ ਡਾਕਟਰ।
ਸਹੀ ਗੱਲ ਆ, ਲਗਾ ਮਾਰ ਗਈ ਹਨਾ।
ਲੈ ਹਾਂ ਲੈ,
ਬਾਕੀ ਲੰਮੀ ਪਲੀ ਪਲੀ ਵਾਲੀ ਆ ਹਨਾ।
ਪਲੀ ਪੁਲੀ ਤਾਂ ਅੰਤੇ ਨੇ, ਕੋਈ ਸੂਈ ਦਾ ਪਤਾ ਹੀ ਨਹੀਂ ਲੱਗਦਾ ਵੀ ਸੂਈ ਵੀ ਹੈ ਕਿ ਨਾ।
ਸਹੀ ਗੱਲ ਆ, ਸਾਨਾ ਵਰਗੀ ਪਈ ਆ ਕਰਮ ਵਾਲੀ।
ਹਾਂ,
ਬਾਕੀ ਜਿਹੜਾ ਸਿੰਗ ਆ ਗਿਆ ਬਾਈ, ਰਿੰਗ ਸਿੰਗ ਆ, ਕੁਆਲਿਟੀ ਵਾਲਾ ਸਿੰਗ, ਨਾਲੋਂ ਸਿੰਗ ਮੁੜਿਆ ਵਾ ਕਰਮ ਵਾਲੀ ਦਾ। ਤੇ ਬਾਈ ਦੀਪੂ ਮੁੱਲ ਫੋਨ ਤੇ ਰਹਿਣਗੇ ਹਨਾ।
ਮੁੱਲ ਫੋਨ ਤੇ ਰਹਿਣਗੇ, ਰਹਿਣਗੇ ਜਮਾਂ ਜਾਇਜ਼ ਹੀ ਡਾਕਟਰ।
ਠੀਕ ਆ, ਪਲੀ ਵੀ ਦੇਖੋ ਯਾਰ ਬਾਈ, ਚੜਾਈ ਚੜੂਈ ਪਿੱਠ ਪੁੜੇ ਦੀ ਤਾਂ ਮੈਂ ਬਾਹਲਾ ਨਾ।
ਹਾਂ, ਕੱਦ ਕੁੱਦ ਦੇਖ ਲੈ ਯਾਰ, ਬੋਡੀ ਬੁੱਡੀ ਵੇਟ, ਥਣ ਦੀ ਕੋਈ ਐ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੱਲਾ ਕੱਲਾ ਥਣ ਪਿਆ ਗਲਾ।
ਪਹਿਲੀ ਗੱਲ ਯਾਰ ਜਿਵੇਂ ਪਲੂਣ ਸੂਈ ਆ, ਥਣ ਨਹੀਂ ਲੱਗਦਾ ਹੈਗਾ ਹਨਾ।
ਹਾਂ, ਇਹੋ ਜਿਹਾ ਥਣ ਨਹੀਂ ਲੱਗਦਾ, ਐ ਲੱਗਦਾ ਜਿਵੇਂ ਦੂਜਾ ਸੂਆ ਸੂਈ ਹੈ।
ਸਹੀ ਹੂੰ ਜਿਵੇਂ ਦੂਜਾ ਸੂਆ ਸੂਈ ਆ। ਨਾਲੇ ਗੱਲ ਹੋਰ ਆ, ਬੱਚਾ ਵੀ ਮਗਰ ਕੱਟੀ ਪਾ ਗਈ ਹਨਾ।
ਮਗਰ ਕੱਟੀ ਆ ਗਈ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਆਪਾਂ ਬਾਹਲਾ ਨਹੀਂ ਕਹਿੰਦੇ, ਚੌਦਾਂ ਕਿਲੋ ਪਲੂਣ ਕੱਟੀ ਦਊਗੀ ਦੁੱਧ, ਚਾਹੇ ਲੈ ਕੇ ਲੈ ਜੀ ਆਪਾਂ ਤੋਂ।
ਠੀਕ ਆ। ਹੂੰ
ਚੰਗੀ ਸਾਹ ਵਾਲਾ ਬੰਦਾ ਹੋਣਾ ਚਾਹੀਦਾ।
ਬਾਕੀ ਬਾਈ ਪਲੀ ਵੀ ਤਾਂ ਮੈਂ ਕਹਿਣਾ ਕਹਿਣ ਦੀ ਲੋੜ ਹੀ ਨਹੀਂ, ਕੱਦ ਕਾਠ ਦੀ ਕਹਿਣ ਦੀ ਲੋੜ ਨਹੀਂ, ਕਿਉਂਕਿ ਐਡਾ ਕਰਮ ਵਾਲੀ ਦਾ ਤਾਂ ਕੱਦ ਕਾਠ ਹੈਗਾ। ਤੇ ਬਾਈ ਦੀਪੂ, ਦੋ ਨੰਬਰ ਤੇ ਕਿਹੜਾ ਸੂਆ ਆ ਗਈ ਵੈੜ?
ਇਹ ਤੀਜਾ ਸੂਆ ਓਰੀਜਨਲ ਸੂਈ ਆ, ਕਹਿਣ ਨੂੰ ਚਾਹੇ ਦੂਜਾ ਕਹਾ ਲੇ ਬੰਦਾ।
ਹੂੰ
ਤੀਜਾ ਸੂਆ ਸੂਈ ਆ, ਮਗਰ ਗਰਲੈਂਡੋ ਬੱਛੀ ਆ ਗਈ।
ਮੰਗ ਬਹੁਤ ਆ ਹਨਾ।
ਗਰਲੈਂਡੋ ਦੀ ਮੰਗ ਬਥੇਰੀ ਹੈ, ਬੱਛੀ ਬਹੁਤ ਜ਼ਿਆਦਾ ਚੰਗੀ ਹੈਗੀ।
ਹੂੰ ਸਹੀ ਗੱਲ ਆ ਬਾਈ, ਗਰਲੈਂਡੋ ਮਗਰ ਤੇ ਬੱਸੀ ਆ ਗਈ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਬਾਕੀ ਨਾ ਵੈੜ ਵੀ ਖੈਰ ਸਮੀ ਪਲੀ ਵੈੜ ਆ ਗਈ ਬਾਈ।
ਇਹ ਡਾਕਟਰ ਰਾਤ ਹੀ ਸੂਈ ਆ, ਤੇ ਰਾਤ ਹੀ ਸੂਈ ਆ ਤੇ ਸੋਲਾਂ ਤੋਂ ਸਤਾਰਾਂ ਕਿਲੋ ਬੌਲੀ ਹੁਣ ਹੋਊਗੀ, ਚਾਹੇ ਆਪਣੇ ਘਰੇ ਚਾਰ ਡੰਗ ਚੋਲੇ ਬੰਦਾ।
ਹੂੰ ਬਾਕੀ ਕੁਆਲਿਟੀ ਕਬੂਲਟੀ ਬੜੀ ਆ ਵੈੜ ਚ ਨਾ।
ਕੁਆਲਿਟੀ ਕੁਆਲਿਟੀ ਫੇਸ ਫੂਸ ਦੀ ਜਿਵੇਂ ਮਰਜੀ ਸਿੱਧੀ ਸੁੱਧੀ ਚੈੱਕ ਕਰਾ ਦੇ ਇੱਕ ਵਾਰੀ।
ਸਹੀ ਗੱਲ ਆ। ਹੂੰ ਸਟ੍ਰੇਟ ਬਾਈ, ਪੱਧਰ ਪੁੱਧਰ ਕਰਮ ਵਾਲੀ ਫੁੱਲ ਆ ਗਈ, ਭਲੀ ਵੀ ਵੈੜ ਕਹਿ ਸਕਦੇ ਆ, ਕੱਦ ਵਾਲੀ ਆ ਕੋਈ ਇਹ ਨਾ ਆਇਓ ਮੰਨ ਕੇ ਵੀ ਲਿੱਸੀ ਆ ਜਾਂ ਛੋਟੀ ਆ ਕਿ ਨਹੀਂ ਬਾਈ।
ਹਾਂ, ਜਾਂ ਛੋਟੀ ਹੈਗੀ, ਚਾਹੇ ਬੰਦਾ ਆਨਲਾਈਨ ਮੰਗਾਉਂਦਾ, ਆਪਾਂ ਆਪਦੀ ਗਾਰੰਟੀ ਦੇ ਬਾਹਰ ਭੇਜ ਦਾਂਗੇ।
ਹੂੰ ਠੀਕ ਆ। ਲੈ ਥਣਾ ਥਣਾ ਦਾ ਗੈਪ ਦੇਖੋ, ਨਾੜਾਂ ਨੂੜਾਂ ਨਾ ਬਾਈ ਹਵਾਨੇ ਤੇ ਬਾਹਲੀਆਂ ਚੰਗੀਆਂ ਕਰਮ ਵਾਲੀ ਦੇ।
ਹਾਂ,
ਤੇ ਕਿੰਨਾ ਕੁ ਬੋਲਾ ਬਾਈ?
ਬੋਲਾ ਹੁਣ ਸੋਲਾਂ ਤੋਂ ਸਤਾਰਾਂ ਕਿਲੋ ਬੋਲਾ ਹੋਊਗਾ ਡਾਕਟਰ ਦੇ ਥੱਲੇ।
ਠੀਕ ਹੈ ਬਾਈ, ਕਿੰਨਾ ਕੁ ਦੁੱਧ ਪਾ ਦੂ ਦੀਪੂ ਬਾਈ?
ਹਾਂ, ਦੁੱਧ ਆਪਾਂ ਬਾਹਲਾ ਨਹੀਂ ਕਹਿੰਦੇ, ਪੱਚੀ ਤੋਂ ਛੱਬੀ ਕਿਲੋ ਦੁੱਧ ਪਾ ਦੂਗੀ ਇਸ ਟਾਈਮ।
ਬਾਕੀ ਲੇਵਾ ਇਹਨੂੰ ਟਾਇਟ ਲੱਗਿਆ ਵਾ ਕਰਮ ਵਾਲੀ ਨੂੰ, ਫਿਕਸ ਹਵਾਨਾ ਆ ਗਿਆ, ਬਹੁਤ ਸੋਹਣਾ ਬਾਈ।
ਆਪਣੇ ਘਰੇ ਚਾਰ ਡੰਗ ਖੜ ਗਈ, ਆਪਾਂ ਪੱਚੀ ਕਿਲੋ ਦੁੱਧ ਹੀ ਬਣਾ ਦਾਂਗੇ, ਜਿਹੜੇ ਹਿਸਾਬ ਨਾਲ ਹੁਣ ਸੋਲਾਂ ਸਤਾਰਾਂ ਕਿਲੋ ਬੌਲੀ ਆ।
ਹੂੰ ਠੀਕ ਹੈ ਬਾਈ।
ਲੇਵੇ ਲੂਵੇ ਦੀ ਫਿਟਿੰਗ ਫੂਟਿੰਗ ਬਾਹਲੀ ਸੋਹਣੀ ਲੱਗੀ ਵਾ, ਖੁੱਚਾਂ ਤੋਂ ਉੱਚੇ ਵਾਲਾ ਹਵਾਨਾ ਗਾ, ਪਾਸੇ ਤੋਂ ਨਾੜਾਂ ਨੂਣਾ ਚੈੱਕ ਕਰਾ ਦੇ ਇੱਕ ਵਾਰੀ।
ਹੂੰ ਸਹੀ ਗੱਲ ਆ, ਖੁੱਚਾਂ ਤੋਂ ਤਾਂ ਲੈ ਬਾਹਲੀਆਂ ਚੰਗੀਆਂ ਨਾੜਾਂ ਕਿ ਨਹੀਂ।
ਹਾਂ
ਲੈ ਬਾਈ ਚੈੱਕ ਕਰ ਸਕਦੇ ਹੋ, ਇਧਰੋਂ ਵੀ ਥਣਾ ਥਣਾ ਦਾ ਗੈਪ ਨਾ ਬੜਾ ਚੰਗਾ ਗਾ। ਬਾਕੀ ਬੱਚਾ ਵੀ ਕਰਮ ਵਾਲੇ ਨੇ ਵੱਸੀ ਦਿੱਤੀ ਆ, ਵੱਸੀ ਆ ਗਈ ਬਾਈ ਗਰਲੈਂਡੋ ਦੀ ਆ ਗਈ ਹੈ ਨਾ।
ਹਾਂ, ਬੱਚੀ ਕਰ ਲੈਣ ਦੇਗੀ,
ਸਹੀ ਗੱਲ ਆ ਬਾਈ। ਤੇ ਦੀਪੂ ਬਾਈ ਧਾਰਾਂ ਮਾਰੋਗੇ?
ਧਾਰਾਂ ਮਾਰ ਦਾਂਗੇ। ਹਾਂ,
ਮਾਰ ਦੋ ਬਾਈ। ਬਾਈ ਠੰਡੀ ਠੰਡੀ ਬਹੁਤ ਆ ਹਨਾ।
ਠੰਡੀ ਠੁੰਡੀ ਬਥੇਰੀ ਹੈ ਡਾਕਟਰ,
ਹੂੰ ਠੰਡੀ ਠੰਡੀ ਬਾਈ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਸਮੀ ਵੀ ਵੈੜ ਆ, ਕੱਦ ਵਾਲੀ ਆ ਗਈ, ਪ੍ਰਿੰਟ ਦੀ ਗੱਲ ਕਰੀਏ।
ਕੋਈ ਲਿੱਸੀ ਨਹੀਂ, ਕੋਈ ਲਾਮੀ ਨਹੀਂ ਬਾਈ, ਜਾਤ ਪ੍ਰਿੰਟ ਵਾਲੀ ਆ ਗਈ। ਜਿਵੇਂ ਠੰਡ ਦਾ ਮੌਸਮ ਹੋ ਗਿਆ, ਹੋ ਸਕਦਾ ਤੀਹ ਨੂੰ ਵੀ ਮੂੰਹ ਮਾਰ ਦਿੰਦੇ, ਆਪਾਂ ਘੱਟ ਤੋਂ ਘੱਟ ਹੀ ਦੱਸਿਆ ਵੀ ਪੱਚੀ ਕਿਲੋ ਦੁੱਧ ਆਰਾਮ ਨਾਲ ਪਾ ਦੂ ਠੰਡਾ।
ਹੂੰ ਠੀਕ ਹੈ ਬਾਈ।
ਹਾਂ,
ਬਾਕੀ ਐ ਲਿੱਸੀ ਲਾਮੀ ਨਹੀਂ ਹੈਗੀ ਬਾਈ ਕਿਸੇ ਪੱਖ ਤੋਂ, ਬਹੁਤ ਸੋਹਣਾ ਪੱਖ ਆ ਜੇ ਗੱਲ ਕਰੀਏ ਚਾਰ ਸਵੇਰੇ ਤੋਂ। ਤੇ ਬਾਈ ਦੀਪੂ ਮੁੱਲ ਤਾਂ ਨਹੀਂ ਬਾਹਲਾ ਹੁੰਦਾ ਵਾ?
ਮੁੱਲ ਨਹੀਂ ਬਾਹਲਾ ਹੁੰਦਾ, ਆਪਣੇ ਦੇਣ ਲੈਣ ਵਾਲੀ ਮੁੱਲ ਹੁੰਦੇ ਆ ਬਾਈ।
ਠੀਕ ਹੈ, ਮੁੱਲ ਬਾਈ ਕਹਿੰਦਾ ਬਸ ਲੈਣ ਦੇਣ ਹੀ ਕਰਾਂਗੇ ਬਾਈ, ਬਾਹਲਾ ਮੁੱਲ ਨਹੀਂ ਕਰਦੇ।
ਹਾਂ,
ਬਾਕੀ ਹੁਣ ਤੁਸੀਂ ਬਾਈ ਬੱਚਾ ਵੀ ਦੇਖ ਸਕਦੇ ਹੋ ਕਿੰਨਾ ਚੰਗਾ ਬੱਚਾ ਪਾਇਆ ਕਰਮ ਵਾਲੇ ਨੇ, ਬਹੁਤ ਸੋਹਣਾ ਬੱਚਾ।
ਲੈ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ।
ਲੈ ਫੇਸ ਫੂਸ ਵੀ ਚੈੱਕ। ਸਹੀ ਗੱਲ ਆ ਬਾਈ।
ਲੈ ਬਾਈ ਉੱਤਰ ਹੀ ਵੜਦੀ ਥਾਣ ਚੈੱਕ ਕਰਾ ਦੇ।
ਹੂੰ ਨਾੜਾਂ ਦੁੱਕਣੀਆਂ ਉਠਾਉਂਦੀ ਆ ਹਨਾ ਬਸਮਾਂ ਤੋਂ ਬਾਅਦ।
ਹਾਂ ਬਾਈ,
ਸਹੀ ਗੱਲ ਆ ਬਾਈ। ਬਾਕੀ ਤੁਹਾਨੂੰ ਬਾਈ ਚੋਣ ਚ ਬਾ ਬਾਈ ਕਹਿੰਦਾ ਆਪਾਂ ਧਾਰਾ ਮਾਰ ਦੇਣਾ, ਚੈੱਕ ਕਰਵਾ ਦੇਣਾ। ਬਾਹਲੀ ਚੰਗੀ ਚਵਾਈ ਆ ਹਨਾ।
ਬਾਹਲੀ ਚੰਗੀ ਜ਼ਿਆਦਾ ਚਵਾਈ ਆ ਬਾਈ।
ਸਹੀ ਗੱਲ ਆ ਬਾਈ। ਲੈ ਚੋਣ ਚਵਾ ਦੇਖੋ ਕਰਮ ਵਾਲੇ ਨੂੰ ਇੱਕ ਨੰਬਰ ਲੱਗਿਆ ਵਾ, ਪੂਰੀ ਬਿੱਥੀ ਤੇ ਥਣ ਲੱਗਿਆ ਵਾਗਾ। ਲੈ
ਹਜੇ ਭਲਾ ਐਂ ਜਿਹਾ ਕਰਕੇ ਥੋੜਾ ਜਿਹਾ ਕਰਦੀ ਆ, ਜਿਵੇਂ ਮਸ਼ੀਨ ਮਸ਼ੂਨ ਤੇ ਚੋਣੀ ਹੋਵੇ, ਜਿਵੇਂ ਮਰਜ਼ੀ ਚੋਈ ਚੱਲੇ ਬੰਦਾ।
ਹੂੰ ਠੀਕ ਹੈ ਬਾਈ।
ਦੇਖਦਾ ਡਾਕਟਰ ਤਾਂ
ਨਾੜਾ ਨੂੜਾ ਨਾ ਫੁੱਲ ਚੰਗਾ ਹਨਾ ਲੇਵੇ ਤੇ।
ਨੈਣਾ ਬੜਾ ਕੱਸ ਕੇ ਪਾਇਆ।
ਹੂੰ ਤੇ ਦੋ ਆ ਗਈਆਂ ਬਾਈ ਕੋਲੇ ਬਾਈ ਹੀਫਰ ਵਹਿੜਾਂ। ਕਿੰਨੀ ਕਿੰਨੀ ਉਮਰ ਦੀਆਂ ਆ ਗਈਆਂ ਬਾਈ?
ਆਹ ਤਾਂ ਡਾਕਟਰ ਹੈਗੀ ਆ ਅੱਠਾਂ ਤੋਂ ਨੌਂ ਮਹੀਨੇ ਦਾ ਬੱਚਾ, ਜਮਾ ਖੀਰਾ ਹੈਗਾ।
ਠੀਕ ਹੈ।
ਆਪਾਂ ਚੈੱਕ ਕੀਤੇ ਦਾ ਆਪਾਂ ਚੈੱਕ ਕਰਾ ਕੇ ਦੇ ਦਾਂਗੇ।
ਤੇ ਥਣ ਚਾਰੀ ਆ?
ਥਣ ਚਾਰ ਹੀ ਆ ਵੀਰੇ, ਬੱਚਾ ਬਹੁਤ ਪਲਿਆ ਹੈਗਾ।
ਹੂੰ ਬੜਾ ਪਲਿਆ ਵਾ ਨਾ, ਸਹੀ ਗੱਲ ਹੈ।
ਹਾਂ,
ਲੈ ਥਣ ਥਣ ਇੱਕ ਨੰਬਰ ਕੁਆਲਿਟੀ ਦੇਖ ਯਾਰ, ਪਹਿਲਾਂ ਤਾਂ ਫੇਸ, ਰੰਗ ਰੂਪ, ਢਾਂਚੇ।
ਆਹ ਤਾਂ ਆਪਾਂ ਪਾਇਆ ਨਹੀਂ ਸੀ, ਉਹਨਾਂ ਦਾ ਪਟਾ ਪਾਇਆ ਵਾ ਸੀ, ਉਹਨਾਂ ਦੀਆਂ ਖੁੱਲੀਆਂ ਹੀ ਛੱਡੀਆਂ ਹੋਈਆਂ ਸੀਗੀਆਂ ਥੋੜਾ, ਤਾਂ ਕਰਕੇ ਕਰਦੀ ਆਪਾਂ ਤਲਿਆਰਾ ਪਾਤਾ।
ਹੂੰ ਠੀਕ ਹੈ, ਥੋੜਾ ਤਾਂ ਕਰਕੇ ਕਰਦੀ ਹੈ ਨਾ। ਤੇ ਬਾਈ ਮਦਰਾਂ ਰਿਕਾਰਡ ਪਤਾ ਇਹਨਾਂ ਦੇ ਕੀ ਆ?
ਇਹਦੀ ਮਾਂ ਨੇ ਆਪਾਂ ਬਾਹਲਾ ਨਹੀਂ ਕਹਿੰਦੇ ਬਾਈ, ਬਾਈ ਤੋਂ ਤੇਈ ਕਿਲੋ ਦੁੱਧ ਦਿੱਤਾ ਹੋਇਆ ਹੈਗਾ।
ਠੀਕ ਆ।
ਆਪਾਂ ਨੂੰ ਬਾਹਲਾ ਇਹੋ ਜਿਹਾ ਨਹੀਂ ਹੈਗਾ ਵੀ ਮੇਕਅਪ ਜਾਂ ਲਾ ਦਈਏ, ਆਪਾਂ ਤਾਂ ਨਮਾਈ ਨੂੰ ਹੀ ਨਹੀਂ ਹੈਗੀ, ਜਿੰਦ ਜਾਨ ਵਾਲੀ ਆ ਬਾਈ।
ਹੂੰ ਬਾਕੀ ਜਿੰਦ ਜਾਨ ਬਹੁਤ ਆ ਹਨਾ। ਸਹੀ ਗੱਲ ਆ ਬਾਈ। ਤੇ ਇਹਨਾਂ ਦਾ ਮੁੱਲ ਫੋਨ ਤੇ ਰੱਖਿਆ ਕਿ ਦੱਸੇਗਾ?
ਇਹਦਾ ਵੀ ਮੁੱਲ ਫੋਨ ਤੇ ਹੋਊਗਾ।
ਜੋੜੇ ਦੀ ਹੋਊਗਾ, ਕੱਲੇ ਕੱਲੇ ਦਾ ਵੀ ਹੋਊ?
ਕੱਲੀ ਕੱਲੀ ਲੈ ਕੇ ਜਾਣੀ ਉਹਦੀ ਬਾਈ ਮਰਜ਼ੀ ਹੈਗੀ, ਤੇ ਜੋੜਾ ਹੋਊਗਾ ਉਹਦਾ ਉਹੀ ਹਿਸਾਬ ਨਾਲ ਆਪਾਂ ਲੈਸ ਕਰਕੇ ਲਾ ਦਾਂਗੇ।
ਹੂੰ ਠੀਕ ਆ। ਜੇ ਬਾਈ ਕਹਿੰਦਾ ਕੋਈ ਹੂੰ
ਚਾਹੇ ਆਨਲਾਈਨ ਮੰਗਾ ਲੇ ਬੰਦਾ, ਖੀਰੀ ਦੀ ਆਪਣੀ ਗਾਰੰਟੀ ਹੋਊਗੀ ਤੇ ਹੋਰ ਸਾਰੀਆਂ ਗੱਲਾਂ ਦੀ ਆਪਣੀ ਗਾਰੰਟੀ।
ਥਣਾ, ਠੀਕ ਹੈ ਬਾਈ।
ਥਣ ਚਾਰ ਹੀ ਹੈਗੇ।
ਬਾਈ ਬਾਕੀ ਚੜਾਈ ਚੜੂਈ ਚੈੱਕ ਕਰੋ, ਬੱਚੇ ਦੀ ਬਹੁਤ ਚੰਗੀ ਚੜਾਈ ਆ।
ਹਾਂ, ਭੈਣੇ ਹੀ ਹੁੰਦੀਆਂ ਬਾਈ।
ਐਂ ਆ ਜਿਵੇਂ ਭੈਣੇ ਹੁੰਦੀਆਂ ਨਾ ਦੋਵੇਂ। ਸਹੀ ਗੱਲ ਆ ਬਾਈ। ਤੇ ਅੱਗੇ ਲਾਸਟ ਵਾਲੀ ਚਾਰ ਨੰਬਰ, ਇਹ ਕਿੰਨੀ ਕੁ ਉਮਰ ਦਾ ਬੱਚਾ?
ਆਹ ਫਾਰਮ ਚੋਂ ਲਈ, ਇਹਦੀ ਮਾਂ ਨੇ ਪੰਤਾਲੀ ਪਲੱਸ ਦੁੱਧ ਦਿੱਤਾ ਵਾ, ਤੇ ਇਹਦਾ ਹਜੇ ਬਾਰਾਂ ਤੋਂ ਤੇਰਾਂ ਮਹੀਨੇ ਦੀ ਬੱਚਾ ਹੈਗਾ।
ਠੀਕ ਆ। ਲੈ ਬਾਈ ਝੋਲੀ ਗੱਭਣਾਂ ਨਾਲ ਦੀ ਆ ਕਿ ਨਹੀਂ?
ਝੋਲੀ ਗੱਭਣਾ ਨਾਲ ਦੇ, ਜੇ ਆਪਾਂ ਕਹਿ ਦਈਏ ਵੀ ਡੇਢ ਮਹੀਨੇ ਦਾ ਸੀਮਨ ਲੱਗਾ, ਡੇਢ ਮਹੀਨੇ ਦਾ ਵੀ ਮੰਨੂਗਾ ਬੰਦਾ ਸੱਚ, ਤੇ ਆਪਾਂ ਅੰਦਰੋਂ ਖਾਲੀ ਕਹਿ ਕੇ ਦੇਣੀ ਹੈਗੀ।
ਹੂੰ ਲੈ ਸਹੀ ਗੱਲ ਆ ਬਾਈ। ਪਲੀ ਪੁਲੀ ਵੀ ਦੇਖੋ ਬੱਸੀ।
ਹਾਂ, ਏਜ ਦੇਖ ਬੱਚੀ ਦੀ, ਲੈ ਸਿੱਧੀ ਸੁੱਧੀ ਜਾਤ ਪ੍ਰਿੰਟ ਬਰੀਡ,
ਸਹੀ ਗੱਲ ਆ। ਹੂੰ ਲੈਗ ਸਕੋਰ ਵਗੈਰਾ ਬਾਈ, ਪੱਧਰ ਪੁੱਧਰ, ਮੈਂ ਕਹਿਣਾ ਕਿਆ ਬਾਤ ਆ।
ਲੈ ਫੇਸ ਦੀ ਕੁਆਲਿਟੀ ਚੈੱਕ ਕਰਾ ਦੇ।
ਫੇਸ ਦੀ ਕੁਆਲਿਟੀ ਵੀ ਆਪਾਂ ਚੈੱਕ ਕਰਵਾਉਂਦੇ ਨੇ, ਬਾਹਲੀ ਚੰਗੀ ਬੋਦੀ ਬਾਦੀ ਆ ਨਾ।
ਲੈ ਬੋਲੀ ਬਾਹਲੀ ਚੰਗੀ ਜ਼ਿਆਦੇ ਹੈਗੀ ਬਾਈ।
ਹੂੰ ਸਹੀ ਗੱਲ ਆ। ਬਾਕੀ ਭਲੀ ਪਈ ਆ ਜਮਾ ਹਨਾ।
ਇਹ ਜਮਾ ਰੀਜਨਲ ਫਾਰਮ ਦੀ ਆਪਾਂ ਵੀਡੀਓ ਵੀ ਦਿਖਾ ਦਾਂਗੇ, ਫਾਰਮ 'ਚ ਖੁੱਲੀ ਫਿਰਦ ਕੋਈ ਲਈ ਆਪਾਂ।
ਠੀਕ ਹੈ ਬਾਈ। ਬਾਈ ਕਹਿੰਦਾ ਆਪਾਂ ਬਾਈ ਵੀਡੀਓ ਵੀ ਦਿਖਾ ਦਿਆਂਗੇ, ਕੋਈ ਚੱਕਰ ਨਹੀਂ, ਖੁੱਲੀ ਫਿਰਦੀ ਆਈ ਆ।
ਹਾਂ,
ਬਾਕੀ ਤੁਸੀਂ ਹਾਈਟ ਲੈਂਥ ਦੀ ਗੱਲ ਕਰੀਏ ਨਾ, ਬਹੁਤ ਆ ਕਰਮ ਵਾਲੀ ਦੀ, ਕਿਉਂਕਿ ਪਲੀ ਸਮੀ ਚੰਗੀ ਹੈਗੀ, ਬਹੁਤ ਸੋਹਣਾ ਢਾਂਚਾ ਵੱਸੀ ਦਾ। ਜੇ ਕੋਈ ਜੋੜਾ ਲੈ ਜੂ ਤਾਂ ਵੀ ਰੇਟ ਜਾਇਜ਼ ਹੋ ਜੂ।
ਜਮਾ ਰੇਟ ਜਾਇਜ਼ ਹੀ ਕਰਨੇ ਆਪਾਂ ਚਾਰੇ ਪਸ਼ੂਆਂ ਦੇ, ਬਸ ਦੇਣ ਲੈਣ ਜਿਹੇ ਵਾਲੀ ਕਰਨੇ ਡਾਕਟਰ।
ਠੀਕ ਹੈ ਬਾਈ।
ਹਾਂ,
ਲੈਣ ਦੇਣ ਵਾਲੇ ਬਾਈ ਕਹਿੰਦਾ ਮੁੱਲ ਕਰਨੇ ਆ ਬਾਈ। ਤੇ ਨਗ ਸੀਗੇ ਜਿੰਨੇ ਬਾਈ ਕੋਲੇ ਆਪਾਂ ਬਾਈ ਤੁਹਾਨੂੰ ਦਿਖਾ ਤੇ।
ਆਪਾਂ ਚਾਰੇ ਪਸ਼ੂ ਆਪਦੀ ਗਾਰੰਟੀ ਤੇ ਵੀ ਭੇਜ ਦਾਂਗੇ ਯਾਰ ਵੀਰੇ ਯਾਰ, ਚਾਹੇ ਦੂਰ ਦਾ ਲੈ ਜੇ ਬੰਦਾ, ਚਾਹੇ ਨੇੜੇ ਦਾ ਲੈ ਜੇ, ਆਪਾਂ ਨੂੰ ਉਹੋ ਜਿਹੀ ਨਹੀਂ ਗੱਲ, ਆਪਾਂ ਗਾਰੰਟੀ ਤੇ ਆਪਦੀ ਪਸ਼ੂ ਭੇਜ ਸਕਦੇ ਹਾਂ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।